ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੇ ਯਤਨਾ ਸਦਕਾ ਖੂਨਦਾਨ ਕੈਂਪ ਲਗਾਇਆ ਗਿਆ ਖੂਨਦਾਨ ਕਰਨਾ ਮਹਾਦਾਨ ਹੈ ਵਿਧਾਇਕ ਅਮਰਪਾਲ ਸਿੰਘ ਅੱਜ ਆਮ ਆਦਮੀ ਪਾਰਟੀ ਦਫਤਰ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੇ ਯਤਨਾ ਸਦਕਾ ਮਾਤਾ ਸੁਲੱਖਣੀ ਸਰਕਾਰੀ ਹਸਪਤਾਲ ਬਟਾਲਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਤੋਂ ਇਲਾਵਾ ਨੌਜਵਾਨਾਂ ਆਮ ਆਦਮੀ ਪਾਰਟੀ ਆਗੂਆਂ ਅਤੇ ਵਰਕਰਾਂ ਵੱਲੋਂ ਖੂਨਦਾਨ ਕੀਤਾ ਗਿਆ ਇਸ ਕੈਂਪ ਵਿੱਚ ਡੀਐਸਪੀ ਹਰੀਸ਼ ਬਹਿਲ ਸੀਨੀਅਰ ਆਗੂ ਅਤੇ ਬਲਾਕ ਪ੍ਰਧਾਨ ਰੁਪਿੰਦਰ ਸਿੰਘ ਰੋਮੀ ਵਿਸ਼ੇਸ਼ ਤੌਰ ਤੇ ਪਹੁੰਚੇ ਪਹੁੰਚੇ ਪ੍ਰੈਸ ਨਾਲ ਗੱਲਬਾਤ ਕਰਦੇ ਹਾਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਨੇ ਕਿਹਾ ਕਿ ਖੂਨਦਾਨ ਮਹਾਨ ਦਾਨ ਹੈ ਜਿਸ ਨਾਲ ਔਖੀ ਘੜੀ ਵਿੱਚ ਕਈ ਜਾਨਾਂ ਬਚਾਈਆਂ ਜਾ ਸਕਦੀਆਂ ਹਨ ਇਸ ਲਈ ਹਰ ਇੱਕ ਵਿਅਕਤੀ ਨੂੰ ਨੂੰ ਜ਼ਰੂਰ ਖੂਨਦਾਨ ਕਰਨਾ ਚਾਹੀਦਾ ਹੈ ਇਸ ਮੌਕੇ ਪੀਏ ਸੁਖਦੇਵ ਸਿੰਘ ਰੋਮੀ ਪੀਏ ਰਾਜੂ ਪਿੰਡਰ ਸੰਗਠਨ ਇੰਚਾਰਜ ਹਰਜਿੰਦਰ ਸਿੰਘ ਜਿੰਦਾ ਬਲਾਕ ਪ੍ਰਧਾਨ ਸੁਖਵਿੰਦਰ ਸਿੰਘ ਬਲਾਕ ਪ੍ਰਧਾਨ ਸੂਬੇਦਾਰ ਦਵਿੰਦਰ ਸਿੰਘ ਦਰ ਸਿੰਘ ਬਲਾਕ ਪ੍ਰਧਾਨ ਰਾਜਨ ਲੂੰਬਾ ਬਲਾਕ ਜਸਬੀਰ ਸਿੰਘ ਨਾਗਰਾ ਬਲਾਕ ਪ੍ਰਧਾਨ ਡਾਕਟਰ ਨਰਿੰਦਰ ਸਿੰਘ ਸਿੰਘ ਬੱਬੂ মিডিਆ ਇੰਚਾਰਜ ਰਣਵੀਰ ਸਿੰਘ ਰਾਣਾ ਅਰਵਿੰਦਰ ਸਿੰਘ ਤੋਂ ਇਲਾਵਾ ਹੋਰ ਵੀ ਹਾਜ਼ਰ ਸਨ ਸ਼੍ਰੀ ਹਰਗੋਬਿੰਦ ਪ੍ਰ ਸਾਹਿਬ ਤੋਂ ਜਸਪਾਲ ਚੰਦਨ ਦੀਖਾਸ ਰਿਪੋਰਟ मैं ब्लड सेंटर सिविल से हॉस्पिटल पटाला तो ब्लड ट्रांसफ्यूजन ऑफिसर डॉक्टर प्रिया गीत कौर कलसी अपने ब्लड बैंक की समूह टीम लैके अभी आम आदमी के आम आदमी ऑफिस भी ही गोविंद को पहुंचे हुए हैं तो एम एल ए सर के सपोर्ट के नाल एम सर के साहन के नाल अभी ब्लड कैंप लगा रहे हैं ਦੇਖੋ ਜੀ ਬਲੱਡ ডোਨੇਸ਼ਨ ਕੈਂਪਸ ਜਿਹੜੇ ਆ ਸਾਡੇ ਬਲੱਡ ਨੇ ਰੈਗੂਲਰਲੀ ਲੱਗਦੇ ਆ 3 ਤੋਂ 4 ਕੈਂਪ ਹੁੰਦੇ ਸਾਡੇ ਇੰਦੇ ਆਊਟਡੋਰ ਕੈਂਪਸ ਹੁੰਦੇ ਨੇ ਔਰ ਉਦੇਸ਼ ਇਹ ਹੁੰਦਾ ਹੈ ਕਿ ਅਸੀਂ ਆਪਣੀ ਵੋਲੰਟਰੀ ਬਲੱਡ ਡੋਨੇਟ ਕਰਨੀ ਹੁੰਦੀ ਹੈ ਮਤਲਬ ਕਿ ਤੁਸੀਂ ਕਰਨੇ ਕਿ ਸਵੇਰ ਚ ਸਕੂਗਾ ਸਵੇਰ ਚ ਸਕੂਗਾ ਅਸੀਂ ਕਰਦੇ ਹੈਗੇ ਆ ਇਹਨਾਂ ਨਾਲ ਕਿ ਜਿਹੜਾ ਸਾਡਾ ਬਲੱਡ ਸੈਂਟਰ ਵਿੱਚ ਜਿਹੜੀ ਇੱਕ ਬਲੱਡ ਦੀ ਮਾਤਰਾ ਹੈ ਜਿਹੜੀ ਬਲੱਡ ਦਾ ਪੂਲ ਹੈ ਜਿਹੜਾ ਤੁਸੀਂ ਕਹਿ ਸਕਦੇ ਹੋ ਸਵੇਰ ਚ ਡੋਨਰ ਦਾ ਬਲੱਡ ਪੂਲ ਨੂੰ ਮੇਨਟੇਨ ਕਰਨਾ ਬੜਾ ਜ਼ਰੂਰੀ ਹੁੰਦਾ ਹੈ तो that case ye agge मरीज़ mareez hege unna di jeh zarurat poori hoyi paise men mere kam di awaz ude hege ki main ye bhi ho sakda hai ki ਕੋਈ ਗਰਭਵਤੀ ਹੋ ਜੇ ਕੋਈ ਟਰੌਮਾ ਹੋ ਜੇ ਰੋਡ ਸਾਈਡ ਹੋ ਜੇ ਕੋਈ ਅਨਿਮਿਕ ਹੋ ਜੇ ਉਹਨਾਂ ਵਾਸਤੇ ਜਿਹੜਾ ਹੈਗਾ that is free of cost ਮੇਰੇ ਚਾਰਜ ਨਹੀਂ ਹੈ ਸਰਕਾਰੀ ਡਾਇਰੈਕਟਰੀ ਵਿੱਚ ਤੇ ਜੇ ਕੋਈ ਅਦਰਵਾਈਜ਼ ਜਿਹੜਾ ਨੋਰਮਲ ਮੈਡੀਕਲ ਜਿਹੜਾ ਕਿ ਸਰਕਾਰੀ ਨਹੀਂ ਪ੍ਰਾਈਵੇਟ ਡਾਇਰੈਕਟ ਐਡਮਿਟ ਹੈਗਾ ਉਹਦਾ ਅਸੀਂ ਇਸ ਤਰ੍ਹਾਂ ਹੈਗਾ ਕਿ ਲਾਈਫ ਸੇਵਿੰਗ ਕਰਕੇ ਅਸੀਂ ਬਲੱਡ ਇਸ ਨੂੰ ਕਰਦੇ ਕਿ ਕਿ ਸਾਡੇ ਕੋਲ ਬਲੱਡ ਕੱਢ ਕੇ ਹੁੰਦਾ ਹੈ ਤੇ ਅਸੀਂ ਉਹਨੂੰ ਲਾਈਫ ਸੇਵਿੰਗ ਕਰਕੇ ਕਰ ਦਿੰਦੇ ਆ ਲੇਕਿਨ ਉਹਦੇ ਕੁਝ ਖਰਚੇ ਹੈਗੇ ਗਵਰਨਮੈਂਟ ਚਾਰਜ ਉਹਨਾਂ ਨੂੰ ਪੂਰੇ ਕਰਨੇ ਪੈਂਦੇ ਹੈਗੇ ਜਿਹੜੇ ਪ੍ਰੋਸੈਸਿੰਗ ਚਾਰਜ ਨੇ ਅਮਾਜ਼ਨ ਬਲੱਡ ਡੋਨਰ ੈਂਪ ਕਾਰਗਰ ਕੀਤਾ ਹੈ ਪਹਿਲਾਂ ਤੇ ਆਏ ਹੋਏ ਮੇਰੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬਾਨ ਦਾ ਧੰਨਵਾਦ ਔਰ ਡਾਕਟਰ ਸਾਹਿਬਾਨ ਸਾਰੇ ਬਟਾਲਾ ਤੋਂ ਸਾਡੇ ਆ ਕੇ ਤੇ ਅੱਜ ਜੋ ਇਹ ਡੋਨੇਸ਼ਨ ੈਂਪ ਲੱਗਾ ਹੈ ਔਰ ਵਿੱਚ ਸਾਡੇ ਦੋਸਤਾਂ ਵੱਲੋਂ ਜੋ ਡੋਨੇਟ ਕੀਤਾ ਜਾ ਰਿਹਾ ਹੈ ਆਪਣਾ ਖੂਨ ਜੋ ਕਿ ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ ਉਹਦੇ ਤਹਿਤ ਅਸੀਂ ਡੋਨੇਸ਼ਨ ਕੈਂਪ ਲਗਾਇਆ ਸੀ ਤਾਂ ਕਿ ਜੋ ਸਾਡੇ ਮਰੀਜ਼ ਨੇ ਜਿਹੜੇ ਮਰੀਜ਼ਾਂ ਨੂੰ ਕੋਨ ਦੀ ਜਰੂਰਤ ਹੁੰਦੀ ਆ ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾ ਸਕੇ ਔਰ ਇੱਕ ਤਰ੍ਹਾਂ ਦਾ ਇਹ ਸਾਡੇ ਵੱਲੋਂ ਛੋਟਾ ਜਿਹਾ ਯੋਗਦਾਨ ਔਰ ਅਸੀਂ ਸਾਰੇ ਮਿਲ ਕੇ ਇਸ ਕੈਂਪ ਨੂੰ ਜੜਵਾ ਤੋਂ ਵੱਧ ਇਹਦੇ ਚਸੇ ਜੋ ਕਰ ਰਹੇ ਹਾਂ ਕੋਸ਼ਿਸ਼ ਇਹ ਹੈ ਜੇ ਇੰਨੇ ਵੀ ਹੋ ਸਕਦਾ ਹੈ ਸਾਡੇ ਜਿਹੜੇ ਆ ਡੋਨੇਟ ਕਰਨ ਵਾਲੇ ਦੋਸਤ ਆਓ ਪਹੁੰਚ ਸਕਣ ਔਰ ਵੱਧ ਤੋਂ ਵੱਧ ਜਿਹੜਾ ਹੈ ਡੋਨੇਸ਼ਨ ਜਿਹੜਾ ਹੈ ਖੂਨ ਦੀ। ਉਹ ਇਹ ਕੁਇਚ ਲਈ ਆ ਜਿਹੜਾ ਨੂੰ ਲਗਾਈ ਜਾਣਗੇ। ਬਿਲਕੁਲ ਜੀ ਰੈਗੂਲਰ ਲੱਗਦੇ ਰਹਿਣਗੇ ਥੋੜੇ ਦਿਨ ਥੋੜੇ ਦਿਨ ਕਰਾਂ ਕੁਝ ਮਹੀਨਾ ਪਹਿਲਾਂ ਅਸੀਂ ਪਹਿਲਾਂ ਵੀ ਇੰਦਾ ਕੈਂਪ ਬਲੱਡ ਡਿਸਟ੍ਰੀਬਿਊਸ਼ਨ ਕੈਂਪ ਲਗਾਇਆ ਸੀਗਾ ਔਰ ਕੁਮਾਨ ਦੇ ਵਿੱਚ ਵੀ ਦੋ ਤਿੰਨ ਤਰਫਾ ਜਿਹੜਾ ਕੈਂਪ ਲੱਗੂਗਾ ਹੁਣ ਸ੍ਰੀ ਹਰਿ ਗਵਿੰਦਪੁਰ ਤੇ ਜਿਹੜਾ ਸ੍ਰੀ ਹਰਿ ਗਵਿੰਦਪੁਰ ਆਫਿਸ ਹੈ ਸਾਡਾ ਅੱਜ ਜਿਹੜਾ ਇਹਦਾ سلسلہ ਸ਼ੁਰੂ ਕੀਤਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹਰ ਤਿੰਨ ਚਾਰ ਮਹੀਨੇ ਬਾਅਦ ਇਹ ਕੈਂਪ ਜਿਹੜਾ ਲੱਗੇਗਾ ਹਲਕਾ ਵਾਸ ਨਹੀਂ ਕਿਸ ਦਿਨ ਨੂੰ ਹਲਕਾ ਵਾਸਿਆਂ ਨੂੰ ਮੈਂ ਇਹ ਕਹਾਂਗਾ ਮੈਸੇਜ ਇਹ ਹੈ ਕਿ ਸਾਰੇ ਵੱਧ ਵੱਧ ਜਿਹੜਾ ਆਪਣਾ ਖੂਨ ਆ ਉਹ ਦਾਨ ਕਰੋ ਕਿਉਂਕਿ ਆਗਾ ਤੁਸੀਂ ਖੂਨ ਦਾਨ ਕਰਦੇ ਹੋ ਇਹਦੇ ਨਾਲ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ ਤੁਹਾਨੂੰ ਵੀ ਪਤਾ ਹੈ ਔਰ ਜੋ ਕਿ ਟਾਈਮ ਦੇ ਵਿੱਚ ਜਿੱਥੇ ਅਸੀਂ ਸੜਕਾਂ ਤੇ ਚੱਲਦੇ ਆਂ ਇੱਥੇ ਚਾਂਸ ਬਹੁਤ ਜ਼ਿਆਦਾ ਆ ਐਕਸੀਡੈਂਟ ਦੇ ਔਰ ਧਰਤ ਹੋਣ ਦੇ ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਇੰਨੀ ਮਸ਼ੀਨਰੀ ਨਹੀਂ ਸੀ ਜਿਹੜੀ ਰੋਡ ਦੇ ਉੱਤੇ ਚੱਲਦੀ ਸੀ ਔਰ ਉਹਦੇ ਕਰਕੇ ਜਿਹੜੇ ਐਕਸੀਡੈਂਟ ਹੁੰਦੇ ਸੀ ਛੋਟੇ ਮੋਟੇ ਹੁੰਦੇ ਸੀ ਜਿਹੜੇ ਕਹਿੰਦੇ ਸੀ ਕੋਈ ਗੱਡੇ ਥੱਲੇ ਆ ਗਿਆ ਕੋਈ ਟਾਂਗੇ ਦੇ ਥੱਲੇ ਆ ਗਿਆ ਉਹਦੇ ਵਿੱਚ ਇੰਨਾ ਹੁੰਦਾ ਨਹੀਂ ਸੀਗਾ ਐਸਟਾ ਜਿਹੜਾ ਸਾਡੀ ਸਪੀਡ ਜਿਹੜਾ ਲਾਈਫ ਦੇ ਵਿੱਚ ਸਪੀਡ ਅਹਿਮੀਅਤ ਰੱਖਦੀ ਆ ਉਹਦੇ ਕਰਕੇ ਐਕਸੀਡੈਂਟ ਦੇ ਵਿੱਚ ਜਿਹੜਾ ਔਰ ਸਪੀਡ ਦੇ ਕਾਰਨ ਕੌਜ਼ ਆਫ ਡੈਥ ਆ ਜਿਹੜਾ ਉਹ ਸਪੀਡ ਬਣਦੀ ਹੈ ਔਰ ਅਗਰ ਕੂਨ ਜਿਹੜਾ ਆ ਟਾਈਮ ਤੇ ਮਿਲ ਜਾਏਗਾ ਤਾਂ ਹਰ ਇੱਕ ਦੀ ਜਾਨ ਜਿਹੜੀ ਉਹ ਬਚ ਸਕੇਗੀ ਔਰ ਐਕਸੀਡੈਂਟ ਜਿਹੜੇ ਆ ਮੈਂ ਇਸ ਮਾਧਿਅਮ ਤੋਂ ਇਹ ਕਹਿ ਦਿੰਦਾ ਕਿ ਐਕਸੀਡੈਂਟ ਜਿਹੜੇ ਆ ਉਹ ਹਰਿਆ ਸਾਰਿਆਂ ਦੇ ਸੁਚੇਤ ਰਹਿਣ ਨਾਲ ਘਟਨੇ ਆ ਅਗਰ ਤੁਸੀਂ ਜੋ ਰੋਡ ਦੇ ਕਾਨੂੰਨ ਹੈ ਉਹਦੇ ਮੁਤਾਬਿਕ ਚੱਲਦੇ ਹੋ ਆਪਣੀ ਸਪੀਡ ਨੂੰ ਲਿਮਟ ਚ ਰੱਖਦੇ ਹੋ ਔਰ ਹੈਲਮਟ ਜਿਹੜਾ ਬਤੌਰ ਪਾਉਂਦੇ ਹੋ ਪ੍ਰੋਪਰ ਜਿਹੜਾ ਹਾਰੇ ਕੀ ਚੀਜ਼ ਦਾ ਯੂਜ਼ ਕਰਦੇ ਹੋ ਤੇ ਐਕਸੀਡੈਂਟ ਦੇ ਵਿੱਚ ਸਾਡੀ ਜਾਨ ਆ ਬਚ ਸਕਦੀ ਆ ਔਰ ਅਗਰ ਐਕਸੀਡੈਂਟ ਹੁੰਦਾ ਵੀ ਆ ਤਾਂ ਸਾਡਾ ਜੋ ਖੂਨਦਾਨ ਅੱਜ ਨੌਜਵਾਨ ਸਾਡੇ ਖੂਨ ਕਰ ਰਹੇ ਆ ਇਹ ਬਹੁਤ ਜ਼ਿਆਦਾ ਸਹਿਯੋਗ ਕਰੇਗਾ ਔਰ ਫਰਾਂ ਨੂੰ ਮੇਰੀ ਇਹ ਅਪੀਲ ਆ ਕਿ ਵੱਤ ਵਾਰ ਜਿਹੜਾ ਖੂਨ ਆ ਉਹ ਦਾਨ ਕਰ। ਧੰਨਵਾਦ ਜੀ।